ਜਣਾ ਮਰਚਾ ਉਹ ਕਨੇਰਾ ਜੋ ਕੱਲ ਬਤਾਰਾ ਹੋਇਆ ਬਤਾਰਾ ਹੋਇਆ ਸਾਡੇ ਤੋਂ ਕਹਿੰਦੇ ਕਾਂਡਪਾੜ ਸਾਹਿਬ ਨੇ ਹੁਣ ਨਾ ਬੰਦਰਾ ਨਾ ਨੀ ਸੀ ਕਿਹਦੇ ਨਾਲ ਸੀ ਬੋਲੋ ਨਾਮ ਨਹੀਂ ਸੀ ਕਿਹਦੇ ਨਾਲ ਸੀ ਕਿਹਦੇ ਨਾਲ ਸੀ ਬੋਲੋ ਤੁਸੀਂ ਵੀ ਆ ਉਦੋਂ ਸੌਣਗੇ ਮੈਂ ਤਾਂ ਰੌਖੜ ਸੀ ਉਦੋਂ ਅਸੀਂ ਉਸ ਲਈ ਪੂਰੇ ਪੱਖ ਤੋਂ ਸਿੱਖ ਪੱਖ ਤੋਂ ਅਕਾਲ ਤਖਤ ਸਾਹਿਬ ਤੋਂ ਤੇ ਪੱਧ ਵੀ ਤੋਂ ਦੋਹਾਂ ਧਰਤੋਂ ਜੋ ਵੀ ਗਲਤੀ ਹੋਈ ਹੈ

ਸਤੇ ਦਾ ਬਣਾ ਭਜਦੇ ਹੋਏ ਜਥੇਦਾਰ ਜੁਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੰਥ ਬਣਾ ਪੰਥ ਬਸੇ ਮੈ ਉਹ ਜੜਾ ਮਨ ਚਾਉ ਕਨੇਰਾ ਜੋ ਕੱਲ ਬਰਤਾਰਾ ਹੋਇਆ ਬਤੀਰਾ ਹੋਇਆ ਸਾਡੇ ਤੋਂ ਅਸੀਂ ਉਸ ਲਈਏ ਪੂਰੇ ਪੰਥ ਤੋਂ ਸਿੱਖ ਪੰਥ ਤੋਂ ਅਕਾਲ ਤਖਤ ਸਾਹਿਬ ਤੋਂ ਤੇ ਪਦਵੀ ਤੋਂ ਜੋ ਸਾਥੋਂ ਜੋ ਵੀ ਗਲਤੀ ਹੋਈ ਹੈ ਅਸੀਂ ਮਾਫੀ ਚਾਹੁੰਦੇ ਹਾਂ ਸਿੱਖ ਸੰਗਤ ਤੋਂ ਅੱਗੇ ਬਾਬਾ ਜੀ ਪ੍ਰੋਗਰਾਮ ਲਈ ਵਿਗਿਆਨੀ ਦਾ ਕਾਲਸਾ ਵਿਗਿਆਨੀ ਕਿਥੇ ਜੀ ਸਾਡੇ ਸਿੱਖਾਂ ਦੇ ਸਿੱਖਾਂ ਦੇ ਬੱਚਿਆਂ ਦੇ ਜਿਹੜੇ ਜਜ਼ਬਾਤ ਨੇ ਉਹ ਤੁਰ ਅੰਦਰ ਤੱਕ ਜੁੜੇ ਹੋਏ ਨੇ ਇਸ ਕਰਕੇ ਉਹ ਕਈ ਵਾਰੀ ਆਪੇ ਤੋਂ ਬਾਹਰ ਹੋ ਜਾਂਦੇ ਨੇ ਉਹਨਾਂ ਦੇ ਸਵਾਲ ਨਹੀਂ ਕੌਮ ਦੇ ਜਥੇਦਾਰਾਂ ਤੋਂ ਕਿਉਂਕਿ ਸਾਡੀ ਜਿਹੜੀ ਸਿੱਖ ਪੰਥ ਦੀ ਸਰਮੌਰ ਹੁੰਦੀ ਆ ਉਹ ਸਾਡੇ ਅਕਾਲ ਪੁਰਖ ਸਾਹਿਬ ਦੀ ਜਥੇਦਾਰੀ ਹੁੰਦੀ ਹੈ ਇਸ ਕਰਕੇ ਉਹਨਾਂ ਦੀ ਆਪਣਤਾ ਤੇ ਇਸ ਕਰਕੇ ਉਹਨਾਂ ਸਵਾਲ ਪੁੱਛੇ ਜਾਂਦੇ ਨੇ ਸੋ ਇਸ ਨੌਜਵਾਨ ਦਾ ਜਿਹੜਾ ਮਾਨਸਿਕ ਤੌਰ ਤੇ ਇਹਦੇ ਮਨ 'ਚ ਕੋਈ ਇਦਾਂ ਦੀ ਗੱਲ ਨਹੀਂ ਕਿ ਕਿਸੇ ਬਦਮੀ ਦੀ ਕਿਸੇ ਜੱਜਦਾਰ ਦੀ ਬੇਪੱਤੀ ਕਰਨੀ ਹੈ ਜਾਂ ਇਨਸਲਟ ਕਰਨੀ ਇਦਾਂ ਦੀ ਕੋਈ ਮਨਛਾ ਨਹੀਂ ਸੀ ਹੈਗੀ ਪਰ ਇਹ ਉਹ ਸਮਾਂ ਉਹ ਗੱਲ ਨਹੀਂ ਇਹਨਾਂ ਨੇ ਜੋ ਕਿਹਾ ਹੈ ਖਾਲਸਾ ਪੰਥ ਤੋਂ ਅਕਾਲ ਪਖ ਸਾਹਿਬ ਤੋਂ ਇਹਨਾਂ ਨੇ ਮਾਫੀ ਮੰਗੀ ਹੈ ਸਿੱਖ ਸੱਤ ਜਿਹੜੀ ਆ ਉਹ ਬਹੁਤ ਵਡਿਆ ਪੰਥ ਹੀ ਵੱਡਾ ਹੈ ਤੇ ਇਹ ਪੰਥ ਦੇ ਬੱਚੇ ਨੇ ਤੇ ਇਸ ਕਰਕੇ ਜੋ ਇਹਨਾਂ ਨੇ ਕਿਹਾ ਹੈ ਪੰਥ ਤੇ ਗੌਰ ਕਰੇ ਵੈਗੁਰੂ ਜੀ ਦਾ ਖਾਲਸਾ ਵੈਗੁਰੂ ਜੀ ਦੀ ਖਤਿਰ